ਵੀਡੀਓ ਵਿੱਚ ਜੁੜ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਜਿਹੜੇ ਵੀਰ ਭੈਣ ਸਾਡੇ ਚੈਨਲ ਤੇ ਪਹਿਲੀ ਵਾਰ ਜੁੜ ਰਹੇ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਨਵੀਆਂ ਨਵੀਂ ਰੈਸਪੀਸ ਦੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ। ਅੱਜ ਆਪਾਂ ਬਣਾ ਕੇ ਤਿਆਰ ਕੀਤੇ ਜੀ ਮੋਤੀਚੂਰ ਦੇ ਲੱਡੂ। ਜਿਵੇਂ ਕਿ ਰੱਖੜੀ ਦਾ ਤਿਉਹਾਰ ਆ ਰਿਹਾ ਤੇ ਆਪਾਂ ਮਠਿਆਈਆਂ ਬਾਹਰੋਂ ਲੈ ਕੇ ਆ ਰਹੇ ਹਾਂ, ਜੋ ਕਿ ਸ਼ੁੱਧ ਨਹੀਂ ਹੁੰਦੀਆਂ ਤੇ ਸ਼ੁੱਧ ਤਰੀਕੇ ਨਾਲ ਨਹੀਂ ਬਣਾਈਆਂ ਜਾਂਦੀਆਂ ਹੁੰਦੀਆਂ। ਇਸ ਕਰਕੇ ਅੱਜ ਆਪਾਂ ਮੋਤੀਚੂਰ ਦੇ ਲੱਡੂ ਘਰੇ ਬਣਾ ਕੇ ਤਿਆਰ ਕੀਤੇ। ਇਹਦੇ ਲਈ ਸਿੰਪਲ ਆਪਾਂ ਇੱਕ ਵੇਸਣ ਦਾ ਮੀਡੀਅਮ ਥਿੱਕ ਬੈਟਰ ਬਣਾਇਆ ਜੀ ਪਾਣੀ ਨਾਲ। ਸਿੰਪਲੀ ਇਹਦੇ ਵਿੱਚ ਕੋਈ ਮਸਾਲਾ, ਕੋਈ ਸੋਡਾ, ਕੋਈ ਕੁਛ ਨਹੀਂ ਪਾਉਣਾ ਜੀ। ਬਸ ਆਪਾਂ ਉਹ ਬਣਾ ਲਿਆ ਅਤੇ ਉਹ ਥੋੜ੍ਹੀ ਵੀਡੀਓ ਸਕਿਪ ਹੋ ਗਈ, ਪਲੀਜ਼ ਇਗਨੋਰ ਕਰਿਓ। ਹੁਣ ਆਪਾਂ ਇਹਨੂੰ ਮੀਡੀਅਮ ਸੇਕ 'ਤੇ ਤੇਲ ਆਪਾਂ ਗਰਮ ਕਰ ਲਿਆ, ਰਿਫਾਈਨਡ ਗਰਮ ਕੀਤਾ। ਤੁਸੀਂ ਚਾਹੋ ਤਾਂ ਦੇਸੀ ਘਿਓ ਵਿੱਚ ਵੀ ਤਲ ਸਕਦੇ ਹੋ। ਤਾਂ ਆਪਾਂ ਇਸ ਬੈਟਰ ਨੂੰ ਥੋੜ੍ਹਾ ਥੋੜ੍ਹਾ ਪਾ ਕੇ ਇੱਕਦਮ ਕ੍ਰਿਸਪੀ ਹੋਣ ਤੱਕ ਫਰਾਈ ਕਰਾਂਗੇ, ਕਿਉਂਕਿ ਆਪਣੇ ਕੋਲ ਕੋਈ ਅੱਜ ਆਪਾਂ ਝਰਨੇ ਤੋਂ ਨਹੀਂ ਬਣਾ ਰਹੇ, ਕੋਈ ਕੁਛ ਨਹੀਂ, ਨਾ ਕੋਈ ਬੂੰਦੀ ਬਣਾ ਰਹੇ। ਆਪਾਂ ਸਿੰਪਲ ਹੀ ਬਸ ਬੈਟਰ ਨੂੰ ਫਰਾਈ ਕਰ ਲੈਣਾ। ਲਓ ਜੀ, ਇੱਦਾਂ ਜਿੱਦਾਂ ਆਪਾਂ ਵੀਡੀਓ ਵਿੱਚ ਦਿਖਾ ਰਹੇ ਹਾਂ, ਇੱਦਾਂ ਥੋੜ੍ਹਾ ਥੋੜ੍ਹਾ ਆਪਾਂ ਬੈਟਰ ਪਾ ਕੇ 2 ਤੋਂ 3-3 ਮਿੰਟ ਸੇਕ ਲਵਾ ਕੇ ਫਰਾਈ ਕਰਕੇ ਰੱਖ ਲਾਂਗੇ। ਇੱਦਾਂ ਕੀ ਹੋਏਗਾ, ਇਹਦੇ ਨਾਲ ਕੀ ਹੋਏਗਾ, ਜੋ ਆਪਣੇ ਬੂੰਦੀ ਦਾ ਟੈਕਸਚਰ ਹੈ ਇਸੇ ਬੈਟਰ ਤੋਂ ਆਪਾਂ ਬਣਾ ਕੇ ਤਿਆਰ ਕਰਾਂਗੇ, ਉਹ ਵੀ ਬਿਨਾਂ ਕਿਸੇ ਮਸ਼ੀਨ ਤੋਂ ਅੱਜ ਬਣਾ ਕੇ ਤਿਆਰ ਕਰਾਂਗੇ। ਸਿੰਪਲੀ ਆਪਾਂ ਕੋਈ ਅੱਜ ਗ੍ਰਾਈਂਡਰ ਦਾ ਯੂਸ ਨਹੀਂ ਕਰ ਰਹੇ, ਕੋਈ ਝਾਰੇ ਦਾ ਯੂਸ ਨਹੀਂ ਕਰ ਰਹੇ। ਆਪਾਂ ਸਿੰਪਲ ਹੀ ਜੋ ਹਰੇਕ ਘਰ ਦੇ ਵਿੱਚ ਸਮਾਨ ਅਵੇਲੇਬਲ ਹੁੰਦਾ, ਉਹਦੇ ਤੋਂ ਬਣਾ ਕੇ ਤਿਆਰ ਕਰਾਂਗੇ ਜੀ। ਲਓ ਜੀ, ਆਪਾਂ ਬੈਟਰ ਪਾਤਾ ਫਰਾਈ ਹੋਣ ਵਾਸਤੇ। ਹੁਣ ਆਪਾਂ ਇਹਨੂੰ ਉਲਟ ਪਲਟ ਕੇ ਦੋਨੋਂ ਸਾਈਡ ਤੋਂ ਸੇਕ ਲਵਾਂਗੇ ਜੀ। ਲਓ ਜੀ, ਇਹ ਫਰਾਈ ਹੋ ਰਿਹਾ ਜੀ ਆਪਣਾ ਬੈਟਰ। 5 ਤੋਂ 7 ਮਿੰਟ, 2 ਤੋਂ 3 ਮਿੰਟ ਆਪਾਂ ਇਵੇਂ ਉਲਟ ਪਲਟ ਕੇ ਇਹਨੂੰ ਫਰਾਈ ਕਰ ਲਾਂਗੇ। ਅਤੇ ਫਿਰ ਆਪਾਂ ਤਿਉਹਾਰਾਂ ਦੇ ਦਿਨ ਵਿੱਚ ਆਪਾਂ ਅਕਸਰ ਹੀ ਮਠਿਆਈਆਂ ਲਿਆਉਂਦੇ ਹਾਂ, ਪਰ ਉਹ ਜੋ ਬਣੀਆਂ ਹੁੰਦੀਆਂ ਮਠਿਆਈਆਂ ਬੜੇ ਹੋਰ ਗਲਤ ਢੰਗ ਨਾਲ ਜਾਂ ਬੜੇ ਬੇਕਾਰ ਸਮਾਨਾਂ ਨਾਲ ਤਿਆਰ ਹੋ ਜਾਂਦੀਆਂ ਨੇ। ਤਾਂ ਆਪਾਂ ਨੂੰ ਚਾਹੀਦਾ ਕਿ ਆਪਾਂ ਘਰੇ ਹੀ ਬਣਾਈਏ। ਹੁਣ ਰੱਖੜੀ ਦਾ ਤਿਉਹਾਰ ਹੈ ਅਤੇ ਸਾਰੀਆਂ ਭੈਣਾਂ ਨੂੰ ਬੇਨਤੀ ਕਿ ਉਹ ਆਪਣੇ ਘਰੋਂ ਹੀ ਮਠਿਆਈ ਬਣਾ ਕੇ ਲੈ ਕੇ ਜਾਣ। ਅਤੇ ਜਿਹੜੇ ਵੀਰ ਭੈਣ ਸਾਡੇ ਚੈਨਲ 'ਤੇ ਪਹਿਲੀ ਵਾਰੀ ਜੁੜ ਰਹੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਨੂੰ ਸਪੋਰਟ ਕਰਨ ਲਈ। ਜਿਹੜੇ ਸਾਡੇ ਚੈਨਲ 'ਤੇ ਜੁੜ ਚੁੱਕੇ ਨੇ, ਉਹਨਾਂ ਦਾ ਲੱਖ ਲੱਖ ਵਾਰੀ ਧੰਨਵਾਦ ਹੈ। ਜਿਹੜੇ ਨਵੇਂ ਜੁੜ ਰਹੇ, ਉਹਨਾਂ ਦਾ ਵੀ ਸਵਾਗਤ ਹੈ।
ਪਲੀਜ਼ ਚੈਨਲ ਨੂੰ ਸਪੋਰਟ ਕਰੋ, ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਜੀ। ਲਓ ਜੀ, ਬੈਟਰ ਬਸ ਹੁਣ ਸਾਡਾ ਫਰਾਈ ਹੋ ਕੇ ਰੈਡੀ ਹੈ। ਹੁਣ ਆਪਾਂ ਇਹਨੂੰ ਬਾਹਰ ਕੱਢ ਲਾਂਗੇ ਤੇ ਇਦਾਂ ਹੀ ਸਾਰਾ ਹੋਰ ਜੋ ਬੈਟਰ ਹੈ ਆਪਾਂ ਫਰਾਈ ਕਰਕੇ ਰੱਖ ਲਾਂਗੇ। ਲਓ ਜੀ, ਬੈਟਰ ਆਪਣਾ ਫਰਾਈ ਹੋ ਚੁੱਕਿਆ ਤੇ ਹੁਣ ਆਪਾਂ ਅੱਜ ਕੋਈ, ਜੇ ਤੁਹਾਡੇ ਕੋਲ ਗ੍ਰਾਈਂਡਰ ਹੈ ਮੌਕੇ 'ਤੇ ਤਾਂ ਤੁਸੀਂ ਗ੍ਰਾਈਂਡਰ ਵਿੱਚ ਗ੍ਰਾਈਂਡ ਕਰ ਲਓ, ਉਹਦੇ ਨਾਲ ਬਹੁਤ ਵਧੀਆ ਬਣਦਾ। ਮੈਂ ਅੱਜ ਹੈਂਡ ਚੋਪਰ ਨਾਲ ਹੀ ਇਹਨਾਂ ਨੂੰ ਗ੍ਰਾਈਂਡ ਕਰ ਰਿਹਾ। ਤੁਹਾਡੇ ਕੋਲ ਜੋ ਚੀਜ਼ ਅਵੇਲੇਬਲ, ਈਜ਼ੀਲੀ ਅਵੇਲੇਬਲ, ਤੁਸੀਂ ਉੱਦਾਂ ਕਰ ਲਓ। ਤੇ ਮੈਂ ਇਹਦੇ ਨਾਲ ਕਰਕੇ ਆ ਦਿਖਾਇਆ ਤੁਹਾਨੂੰ। ਲਓ ਜੀ, ਹੁਣ ਮੈਂ ਉਹਦੇ ਨਾਲ ਕਰ ਰਿਹਾ। ਇੱਕ ਵਾਰੀ ਫਿਰ ਬੇਨਤੀ ਹੈ ਕਿ ਜਿਹੜਾ ਵੀਰ ਭੈਣ ਸਾਡੇ ਚੈਨਲ 'ਤੇ ਪਹਿਲੀ ਵਾਰੀ ਜੁੜ ਰਿਹਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਨਵੀਆਂ ਰੈਸਪੀਜ਼ ਦੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ। ਲਓ ਜੀ, ਇੱਦਾਂ ਆਪਾਂ ਨੂੰ ਟੋਟੇ ਕਰਕੇ ਛੋਟੇ ਛੋਟੇ ਪੀਸ ਲੈਣੇ ਆ ਜੀ, ਤਾਂ ਜੋ ਇੱਕਦਮ ਬੂੰਦੀ ਵਰਗਾ ਟੈਕਸਚਰ ਇਹਨਾਂ ਦਾ ਆ ਜਾਵੇ। ਘਰੇ ਵਧੀਆ ਸ਼ੁੱਧ ਤਰੀਕੇ ਨਾਲ ਚੀਜ਼ਾਂ ਬਣਾਈਆਂ ਜਾਂਦੀਆਂ ਨੇ, ਇਸ ਕਰਕੇ ਬਾਹਰ ਦੀ ਚੀਜ਼ਾਂ ਖਾਣ ਨੂੰ ਇਗਨੋਰ ਕਰਿਆ ਕਰੋ, ਘਰੇ ਬਣਾ ਕੇ ਆਪਣੇ ਬੱਚਿਆਂ ਨੂੰ ਦਿੱਤੇ ਕਰੋ। ਮੈਂ ਨਵੀਆਂ ਨਵੀਆਂ ਰੈਸਪੀਜ਼ ਟਰਾਈ ਕਰਦਾ ਰਹਿੰਦਾ ਅਤੇ ਆਪਣੇ ਚੈਨਲ 'ਤੇ ਪਾਉਂਦਾ ਰਹਿੰਦਾ। ਸੋ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਆਪਣੇ ਬੱਚਿਆਂ ਨੂੰ ਖੁਦ ਘਰੇ ਚੀਜ਼ਾਂ ਬਣਾ ਕੇ ਖਵਾਓ। ਉਹਨਾਂ ਦੀਆਂ ਵੱਖਰੀ ਵੱਖਰੀਆਂ ਡਿਮਾਂਡਾਂ ਨੂੰ ਤੁਸੀਂ ਘਰੇ ਪੂਰਾ ਕਰ ਸਕਦੇ ਹੋ। ਬਾਹਰ ਦੀ ਚੀਜ਼ਾਂ ਉਹਨਾਂ ਨੂੰ ਲੈ ਕੇ ਦੇਣ ਤੋਂ, ਉਹਨਾਂ ਨੂੰ ਖਵਾਉਣ ਤੋਂ ਪਰਹੇਜ਼ ਕਰਿਆ ਕਰੋ। ਲਓ ਜੀ, ਹੁਣ ਸਾਡਾ ਬਸ ਮਿਕਸਰ ਲਗਭਗ ਬਣ ਕੇ ਰੈਡੀ ਹੈ ਅਤੇ ਮੈਂ ਹੁਣ ਇਹਨੂੰ ਕੱਢ ਕੇ ਦਿਖਾਊਂਗਾ ਤੁਹਾਨੂੰ ਕਿ ਇੱਦਾਂ ਹੀ ਆਪਾਂ ਸਾਰਾ ਕਰ ਲੈਣਾ। ਵੀਡੀਓ ਵਿੱਚ ਸਾਰਾ ਕੁਝ ਨਹੀਂ ਦਿਖਾਇਆ ਜਾ ਸਕਦਾ, ਤਾਂ ਥੋੜ੍ਹੀ ਬਹੁਤ ਵੀਡੀਓ ਸਕਿਪ ਕਰਨੀ ਪੈਂਦੀ ਹੈ। ਪਲੀਜ਼ ਇਸ ਚੀਜ਼ ਨੂੰ ਅਕਸਰ ਇਗਨੋਰ ਕਰਿਓ। ਇਹ ਬਿਲਕੁਲ ਮਾਰਕੀਟ ਸਟਾਈਲ ਬਣੇ ਹੈ, ਬਿਨਾਂ ਝਾਰੇ ਤੋਂ, ਬਿਨਾਂ ਕਿਸੇ ਮਸ਼ੀਨ ਤੋਂ।
ਤੇ ਬਿਨਾਂ ਕਿਸੇ ਫੂਡ ਦਾ ਜੋ ਸਿੰਥੈਟਿਕ ਚੀਜ਼ਾਂ ਤੋਂ। ਜਸਟ ਮੈਂ ਥੋੜ੍ਹਾ ਜਿਹਾ ਕਲਰ ਜ਼ਰੂਰ ਪਾਇਆ ਇਹਨੂੰ ਇੱਕਦਮ ਵਧੀਆ ਕਲਰ ਦੇਣ ਵਾਸਤੇ, ਵੈਸੇ ਤਾਂ ਇੱਦਾਂ ਵੀ ਠੀਕ ਬਣਦੇ ਆ। ਲਓ ਜੀ, ਮੈਂ ਆਪ ਪੀਸ ਲਿਆ, ਤੁਸੀਂ ਵੀ ਇੱਦਾਂ ਹੀ ਕਰਨਾ ਜੇ ਤੁਸੀਂ ਚੌਪਰ 'ਚ ਨਹੀਂ ਕਰਨਾ ਚਾਹੋ ਤਾਂ। ਲਓ ਜੀ, ਆਪਣੀ ਇਹ ਜੋ ਬੂੰਦੀ ਹੈ, ਜੋ ਮੋਤੀ ਹੈ ਮੋਤੀਚੂਰ ਲੱਡੂ ਦੇ ਮੋਤੀ ਪਾਕ ਵਾਲੇ, ਉਹ ਬਣ ਕੇ ਰੈਡੀ ਹੈ। ਅਤੇ ਹੁਣ ਆਪਾਂ ਇਸ ਵਾਸਤੇ ਚਾਹਣੀ ਬਣਾਵਾਂਗੇ। ਇਹਦੇ ਲਈ ਕੋਈ ਆਪਾਂ ਤਾਰ ਵਾਲੀ ਚਾਹਣੀ ਨਹੀਂ ਬਣਾਉਣੀ, ਸਿਰਫ ਇਹਨੂੰ ਇੰਨਾ ਕੁ ਆਪਾਂ ਨੇ ਥਿੱਕ ਕਰਨਾ 2 ਤੋਂ 3 ਮਿੰਟ ਉਬਾਲਾ ਦਿਵਾਉਣ ਤੋਂ ਬਾਅਦ, ਕਿ ਇਹ ਇੱਕਦਮ ਰਿਫਾਈਨਡ ਆਇਲ ਦੀ ਤਰ੍ਹਾਂ ਜਦੋਂ ਆਪਾਂ ਹੱਥ ਨਾਲ ਟੱਚ ਕਰੀਏ ਤਾਂ ਰਿਫਾਈਨਡ ਆਇਲ ਦੀ ਤਰ੍ਹਾਂ ਲੱਗੇ। ਬਸ ਇਸ ਤੋਂ ਜ਼ਿਆਦਾ ਸੰਘਣੀ ਨਹੀਂ ਬਣਾਉਣੀ। ਅਤੇ ਇਹਦੇ ਵਿੱਚ ਪਾਣੀ ਦੀ ਮਾਤਰਾ ਥੋੜ੍ਹੀ ਰੱਖਣੀ, ਖੰਡ ਦੇ ਮੁਕਾਬਲੇ ਤੀਜਾ ਕੋਈ ਹਿੱਸਾ ਜਾਂ ਅੱਧੀ ਰੱਖਣੀ ਹੈ, ਤਾਂ ਜੋ ਕਿ ਇਹ ਛੇਤੀ ਡਿਲਿਊਟ ਹੋ ਜਾਏ ਅਤੇ ਪਾਣੀ ਬਾਅਦ ਵਿੱਚ ਇਹਨੂੰ ਸੁੱਕਣ ਵਿੱਚ ਦਿੱਕਤ ਨਾ ਆਵੇ, ਕਿਉਂਕਿ ਜਦੋਂ ਆਪਾਂ ਇਹਨਾਂ ਬੂੰਦੀ ਨੂੰ ਇਹਦੇ ਵਿੱਚ ਪਾਵਾਂਗੇ ਅਤੇ ਜ਼ਿਆਦਾ ਦੇਰ ਸੁਕਾਉਂਦੇ ਰਹਾਂਗੇ ਤਾਂ ਇਹ ਇੱਕਦਮ ਤਾਰ ਵਾਲੀ ਚਾਸ਼ਨੀ ਵਾਂਗ ਬਣ ਜਾਏਗੀ ਅਤੇ ਥੋੜ੍ਹੀ ਆਪਣੇ ਲੱਡੂ ਵੀ ਸਖਤ ਬਣਨਗੇ। ਸੋ ਪਲੀਜ਼ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਖੰਡ ਦੇ ਕ੍ਰਿਸਟਲ ਨਾ ਬਣਨ ਅਤੇ ਆਪਾਂ ਪਾਣੀ ਥੋੜ੍ਹਾ ਜਿਹਾ ਪਾਈਏ ਅਤੇ ਲੱਡੂ ਇੱਕਦਮ ਭੁਰਭੁਰੇ ਬਣਨ, ਮੂੰਹ 'ਚ ਪਾਉਂਦਿਆਂ ਸਾਰ ਘੁਲ ਜਾਣ ਵਾਲੇ। ਲਓ ਜੀ, ਆਪਾਂ ਨੇ ਖੰਡ ਪਾਤੀ, ਪਾਣੀ ਪਾਤਾ, ਸਿਲੰਡਰ ਔਨ ਕਰਤਾ। ਹੁਣ ਚਾਸ਼ਨੀ ਬਣਾਵਾਂਗੇ। ਹੁਣ ਥੋੜ੍ਹੀ ਜਿਹੀ ਆਪਾਂ ਪਾਤੀਆਂ ਇਲਾਚੀਆਂ ਕੁੱਟੀਆਂ ਹੋਈਆਂ, ਚੀਰ ਕੇ ਇੱਦਾਂ ਪਾਤੀਆਂ ਨੇ ਦਾਣਿਆਂ ਸਮੇਤ। ਤੁਸੀਂ ਚਾਹੋ ਤਾਂ ਥੋੜ੍ਹਾ ਹੋਰ ਕੇਸਰ ਜਾਂ ਕੋਈ ਹੋਰ ਫਲੇਵਰ ਪਾਉਣਾ ਚਾਹੇ ਤਾਂ ਉਹ ਵੀ ਪਾ ਸਕਦੇ ਹੋ, ਪਰ ਮੈਂ ਸਧਾਰਨ ਹੀ ਬਣਾਈ ਆ। ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਰੈੱਡ ਫੂਡ ਕਲਰ ਪਾ ਦਿੱਤਾ ਮੈਂ, ਤਾਂ ਜੋ ਸੋਹਣਾ ਸੋਹਣਾ ਰੰਗ ਆਵੇ। ਬਸ 2 ਤੋਂ 3 ਮਿੰਟ ਆਪਾਂ ਇਹਨੂੰ ਉਬਾਲਾ ਦਵਾਵਾਂਗੇ ਅਤੇ ਥੋੜ੍ਹੀ ਜਿਹੀ ਮਤਲਬ ਕਿ ਥਿੱਕ ਕਰਾਂਗੇ ਅਤੇ ਬਸ ਆਪਣੀ ਬਣ ਕੇ ਰੈਡੀ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਪਾ ਦਿਆਂਗੇ ਆਪਣਾ ਬਣਿਆ ਹੋਇਆ ਮੋਤੀ ਚੂਰਾਂ ਦਾ ਮੋਤੀ ਚੂਰਾ। ਜੇ ਇੱਕ ਵਾਰੀ ਫੇਰ ਤੋਂ ਬੇਨਤੀ ਹੈ ਕਿ ਜਿਹੜੇ ਵੀਰ ਭੈਣ ਸਾਡੇ ਚੈਨਲ 'ਤੇ ਪਹਿਲੀ ਵਾਰੀ ਜੁੜ ਰਹੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਨਵੀਂ ਨਵੀਂ ਰੈਸਪੀਜ਼ ਦੀ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਜੀ। ਲਓ ਜੀ, ਸਾਡੀ ਚਾਸ਼ਨੀ ਨੂੰ ਉਬਾਲ ਆ ਗਿਆ ਅਤੇ ਇਹ ਇੱਕਦਮ ਥਿੱਕ ਹੋ ਗਈ ਜਿੰਨੀ ਕੁ ਆਪਾਂ ਨੂੰ ਚਾਹੀਦੀ ਹੈ, ਬਸ ਬਹੁਤ ਜ਼ਿਆਦਾ ਨਹੀਂ ਚਾਹੀਦੀ। ਥੋੜ੍ਹਾ ਜਿਹਾ ਅੱਧਾ ਕੁ ਮਿੰਟ ਆਪਾਂ ਹੋਰ ਉਬਾਲ ਦਵਾਵਾਂਗੇ ਅਤੇ ਫਿਰ ਆਪਾਂ ਇਹਦੇ ਵਿੱਚ ਪਾ ਦਿਆਂਗੇ ਮੋਤੀ ਵਾਲਾ ਚੂਰਾ, ਜੋ ਮੋਤੀ ਬੇਸਣ ਵਾਲਾ ਜੋ ਚੂਰਾ ਬਣਾਇਆ, ਬੇਸਣ ਵਾਲੀ ਬੂੰਦੀ, ਉਹ ਆਪਾਂ ਇਹਦੇ ਵਿੱਚ ਪਾ ਦਿਆਂਗੇ।
ਤੇ 2 ਮਿੰਟ ਫਿਰ ਇਸ ਨੂੰ ਆਪਾਂ ਮਿਕਸ ਕਰਕੇ 1 ਮਿੰਟ ਹੋਰ ਸਿਰਫ ਇਹਨੂੰ ਪਕਾਵਾਂਗੇ। ਤੇ ਇਹਦੇ ਵਿੱਚ 1 ਚਮਚ ਮੈਂ ਪਾਤਾ ਦੇਸੀ ਘਿਓ, ਇਹਦੇ ਨਾਲ ਟੇਸਟ ਵਧੀਆ ਆਏਗਾ। ਵੈਸੇ ਤਾਂ ਇੰਨੀ ਜ਼ਿਆਦਾ ਪਾਉਣ ਦੀ ਜ਼ਰੂਰਤ ਵੀ ਨਹੀਂ ਹੈ, ਬਾਕੀ ਤੁਸੀਂ ਥੋੜ੍ਹਾ ਜਿਹਾ ਰਿੰਨ ਕੇ ਪਾ ਲਿਓ ਤਾਂ ਉਦੋਂ ਵਧੀਆ, ਜੇ ਹੁਣੇ ਪਾਤਾ ਤਾਂ ਤਾਂ ਵੀ ਠੀਕ ਹੈ। ਬਸ ਹੁਣ 1 ਮਿੰਟ ਆਪਾਂ ਇਹਨੂੰ ਪਕਾਵਾਂਗੇ, ਠੰਡਾ ਹੋਣ ਲਈ ਰੱਖ ਦਾਂਗੇ। ਜਦੋਂ ਇਹ ਨਾਰਮਲ ਟੈਂਪਰੇਚਰ 'ਤੇ ਆ ਜਾਏਗਾ, ਥੋੜ੍ਹਾ ਜਿਹਾ ਹਲਕਾ ਗਰਮ ਹੋਏਗਾ, ਉਦੋਂ ਆਪਾਂ ਇਸ ਦੇ ਲੱਡੂ ਬਣਾ ਕੇ ਤਿਆਰ ਕਰਾਂਗੇ। ਲਓ ਜੀ, ਬਸ ਇਹ ਹੁਣ ਬਣ ਕੇ ਰੈਡੀ, ਪੱਕ ਕੇ ਰੈਡੀ ਹੈ। ਅਗਰ ਤੁਸੀਂ ਇਸੇ ਤੋਂ ਬਰਫੀ ਬਣਾਉਣਾ ਚਾਹੁੰਦੇ ਹੋ ਤੇ ਇਸੇ ਨੂੰ 2 ਮਿੰਟ, 2 ਤੋਂ 3 ਮਿੰਟ ਹੋਰ ਪਕਾਉਂਦੇ ਜਾਓ। ਇਹ ਥੋੜ੍ਹਾ ਇਹਦੇ ਵਿੱਚ ਕੀ ਚਾਸ਼ਨੀ, ਲਓ ਜੀ, ਆਪਾਂ ਇੰਨਾ ਕੋਈ ਪਕਾਉਣਾ। ਅਤੇ ਜੇ ਤੁਸੀਂ ਇਹਦੇ ਤੋਂ ਬਰਫੀ ਬਣਾਉਣੀ, ਫਿਰ 2 ਮਿੰਟ ਹੋਰ ਤੁਸੀਂ ਪਕਾ ਲਓ ਅਤੇ ਇੱਕ ਟਰੇ ਦੇ ਵਿੱਚ ਸੈੱਟ ਹੋਣ ਲਈ ਰੱਖ ਦਿਓ। ਘੰਟੇ ਬਾਅਦ ਇਹਨੂੰ ਕੱਟ ਲਓ ਅਤੇ ਬਸ ਆਪਣੀ ਬਰਫੀ ਬਣ ਜੂਗੀ। ਅਤੇ ਜੇ ਤੁਸੀਂ ਲੱਡੂ ਬਣਾਉਣੇ ਮੇਰੀ ਤਰ੍ਹਾਂ, ਤਾਂ ਬਸ ਆਪਾਂ ਹੁਣੇ ਇਹਦੇ 'ਤੇ ਬੰਦ ਕਰ ਦਾਂਗੇ। ਅਤੇ ਮੈਂ ਇਹਦੇ ਵਿੱਚ ਪਾਤੇ ਜੀ, ਹੋਰ ਕੋਈ ਮੇਰੇ ਕੋਲ ਡਰਾਈ ਫਰੂਟ ਨਹੀਂ ਸੀਗਾ ਅੱਜ, ਅਤੇ ਮੈਂ ਇਹਦੇ ਵਿੱਚ ਪਾਤੇ ਜੀ ਮਸਕ ਮੈਲਨ ਸੀਡਸ ਜਾਂ ਖਰਬੂਜ਼ੇ ਦੇ ਬੀਜ। ਅਤੇ ਹੁਣ ਆਪਾਂ ਇਹਨਾਂ ਨੂੰ ਬਸ ਮਿਕਸ ਕਰਕੇ ਰੱਖਤਾ ਠੰਡਾ ਹੋਣ ਲਈ। ਜਦੋਂ ਹੁਣ ਲਓ ਜੀ, ਇਹ ਹੁਣ ਠੰਡਾ ਹੋ ਗਿਆ, ਥੋੜ੍ਹਾ ਜਿਹਾ ਨੋਰਮਲ ਟੈਂਪਰੇਚਰ 'ਤੇ ਗਰਮ ਹੈ। ਅਤੇ ਹੁਣ ਆਪਾਂ ਇਹਦੇ ਤੋਂ ਲੱਡੂ ਬਣਾ ਕੇ ਤਿਆਰ ਕਰਾਂਗੇ। ਇਹਦੇ ਥੋੜ੍ਹਾ ਵਾ ਕਾਫੀ ਗਰਮ ਹੈ, ਪਰ ਥੋੜ੍ਹਾ ਜਿਹਾ ਤਾਂ ਗਰਮ ਹੋਵੇਗਾ ਤਾਂ ਹੀ ਇਹ ਲੱਡੂ ਵਧੀਆ ਸਹੀ ਬਣਨਗੇ। ਤਾਂ ਤੁਸੀਂ ਆਪਦੇ ਸਾਈਜ਼ ਦਾ, ਆਪਦੀ ਮਰਜ਼ੀ ਦੇ ਮੁਤਾਬਕ ਸਾਈਜ਼ ਬਣਾ ਲਓ। ਮੈਂ ਛੋਟਾ ਸਾਈਜ਼ ਦਾ ਹੀ ਬਣਾਇਆ ਅਤੇ ਖਾਣ ਵਿੱਚ ਬਹੁਤ ਹੀ ਟੇਸਟੀ ਬਣੇ ਆ। ਪਲੀਜ਼ ਜਿਹੜੇ ਵੀਰ ਭੈਣ ਸਾਡੇ ਚੈਨਲ 'ਤੇ ਪਹਿਲੀ ਵਾਰ ਜੁੜ ਰਹੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਹੋਰ ਇੱਦਾਂ ਦੀਆਂ ਰੈਸਪੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਪੋਰਟ ਜ਼ਰੂਰ ਕਰੋ ਜੀ। ਲਓ ਜੀ, ਸਾਡੇ ਮੋਤੀਚੂਰ ਦੇ ਲੱਡੂ ਬਣ ਕੇ ਰੈਡੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ ਅਤੇ ਬਣਾ ਕੇ ਜ਼ਰੂਰ ਮੇਰੇ ਨਾਲ ਸ਼ੇਅਰ ਕਰਿਓ, ਪਿਕ ਸ਼ੇਅਰ ਕਰੋ ਜਾਂ ਕਮੈਂਟ ਕਰਕੇ ਦੱਸਿਓ ਕਿ ਕਿੱਦਾਂ ਦੇ ਬਣੇ ਆ ਤੁਹਾਡੇ ਕੋਲ ਵੀ। ਇਹ ਬਹੁਤ ਆਸਾਨ ਰੈਸਪੀ ਹੈ ਜੋ ਹਰ ਕੋਈ ਪਹਿਲੀ ਵਾਰ ਵਿੱਚ ਬਣਾ ਲਏਗਾ। ਤਿਉਹਾਰਾਂ ਵਿੱਚ ਆਪਾਂ ਅਕਸਰ ਹੀ ਬਾਹਰੋਂ ਲਿਆ ਕੇ ਮਠਿਆਈਆਂ ਖਾਂਦੇ ਹਾਂ, ਪਰ ਉਹ ਹੈਲਥੀ ਨਹੀਂ ਹੁੰਦੀਆਂ, ਵਧੀਆ ਨਹੀਂ ਹੁੰਦੀਆਂ, ਭਾਵੇਂ ਕਿੰਨੀਆਂ ਮਰਜ਼ੀ ਮਹਿੰਗੀਆਂ ਲੈ ਆਈਏ, ਜਿੰਨੀ ਮਰਜ਼ੀ ਮਸ਼ਹੂਰ ਦੁਕਾਨ ਤੋਂ ਲੈ ਆਈਏ, ਪਰ ਜੋ ਘਰ ਦੀ ਚੀਜ਼ ਹੈ ਘਰ ਦੀ ਹੈ। Please, thank you.